ਬਾਪੂ ਬੈਠਾ ਵਾ ਤੇ ਬਾਪੂ ਨੂੰ ਲੱਗਦਾ ਕੰਮ ਨਹੀਂ ਮਿਲਿਆ। ਮਿਸਤਰੀ ਆ, ਰਾਜ ਮਿਸਤਰੀ ਲੱਗਦਾ ਹੀ ਮੈਨੂੰ ਤੇ ਬਾਪੂ, ਹਨਾ? ਮੈਂ ਕਿਹਾ ਵੇਖਦਾ, ਪੁੱਛਦਾ ਬਾਪੂ ਨੂੰ। ਧੰਨ ਗੁਰੂ ਰਾਮਦਾਸ। ਬਾਪੂ ਵਿਚਾਰਾ ਪਿੰਡ ਦੇ ਅੱਡੇ ਤੇ ਬੈਠਾ। ਰਾਮੂਵਾਲ ਪਿੰਡ ਹੈਗਾ ਨਾ? ਰਾਮੂਵਾਲ।
ਆਹੋ।
ਆ ਜਾਓ ਉੱਥੇ ਫਿਰ।
ਕਿੱਥੇ ਕਰ ਗਏ?
ਬਾਹਰ ਮੇਨ ਤੇ ਹੀ, ਇੱਥੇ ਹੀ, ਰੋਡ ਦੇ ਉੱਤੇ ਹੀ ਆ। ਆ ਜਾਓ, ਨਾਲੇ ਤੁਹਾਡੀ ਦਿਹਾੜੀ ਬਣ ਜਾਊਗੀ। 3:30 ਤੇ ਵੱਜ ਗਏ ਆ, ਹਨਾ? ਦਿਹਾੜੀ ਤਾਂ ਜੋ ਬਣੀ ਨਹੀਂ ਹੋਣੀ, ਹਨਾ? ਤੇ ਬਣੀ ਕਿ ਨਹੀਂ? ਨਹੀਂ ਬਣੀ ਨਾ, ਚਲੋ ਆ ਜਾਓ ਫਿਰ।
ਨਹੀਂ, ਅੱਜ ਅਸੀਂ ਮੁੜ ਆਏ ਆਂ।
ਚਲੋ। ਉਮਰ ਕਿੰਨੀ ਆ?
ਹਾਂ?
ਉਮਰ ਕਿੰਨੀ ਹੋ?
ਉਮਰ 63 ਸਾਲ।
ਉਹ ਅੱਡਾ ਨਾ, ਰਾਮੂਵਾਲ ਅੱਡੇ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਆ।
ਹਾਂ।
ਪਿੱਛੇ ਹੀ, ਇਸੇ ਰੋਡ ਤੇ ਆ ਬੰਬੀ। ਆ ਜਾਓ, ਆ ਜਾਓ। ਚਲੋ ਪਿਆਰਿਓ। ਧੰਨ ਗੁਰੂ ਰਾਮਦਾਸ। ਮੈਂ ਤੁਹਾਨੂੰ ਵਿਹਲੇ ਬੈਠੇ ਵੀ ਦੇਖਿਆ ਇੱਥੇ, ਤੇ ਮੈਂ ਕਿਹਾ ਮੈਂ ਬਾਪੂ ਨੂੰ ਕੰਮ ਹੀ ਦੇ ਦਈਏ, ਹੈ ਨੀ? ਚਲੋ ਆ ਜਾਓ, ਚਲੋ ਫਿਰ ਕਰੋ ਸਟਾਰਟ ਸਿੰਘੋ। ਧੰਨ ਗੁਰੂ ਰਾਮਦਾਸ। ਸੋ ਬਾਪੂ ਕੋਲ ਕੰਮ ਨਹੀਂ ਸੀ ਹੈਗਾ ਤੇ ਬਾਪੂ ਪਿੰਡ ਦੇ ਮੋੜ ਤੇ ਬੈਠਾ ਸੀ ਤੇ ਬਾਪੂ ਨੂੰ ਕੰਮ ਦੇ ਦਿੱਤਾ। ਧੰਨ ਗੁਰੂ ਰਾਮਦਾਸ। ਤੇ ਗੱਲ, ਧੰਨ ਗੁਰੂ ਰਾਮਦਾਸ। ਬਾਪੂ ਏਦਾਂ ਵਾ, ਉਹ ਫੋਨ, ਹੁਣ ਇਹਦਾ ਫੋਨ ਆ ਗਿਆ ਸਾਨੂੰ, ਆਪਾਂ ਨੂੰ ਕਿਤੇ ਜਾਣਾ ਪੈ ਜਾਣਾ ਵਾ।
ਅੱਛਾ, ਅੱਛਾ।
ਤੇ ਏਦਾਂ ਵਾ ਕਿ ਮੈਂ ਤੁਹਾਨੂੰ ਹੁਣ ਬੁਲਾ ਲਿਆ ਵਾ ਤੇ ਹੁਣ ਥੋੜ੍ਹੀ ਬਹੁਤ ਮਾਇਆ ਤੇ ਤੁਹਾਨੂੰ ਦੇਣੀ ਪੈਣੀ ਆ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਨਾ ਕਿ ਕੀਰਤ ਤੇ ਦੇਣੀ ਪੈਣੀ ਜੇ ਕਿਸੇ ਨੂੰ ਕਹਿ ਦਈਏ। ਤੇ ਹੁਣ ਤੂੰ ਬਾਬਾ, ਤੂੰ ਆ ਤੇ ਗਿਆ ਮੇਰੇ ਕਹਿਣ ਤੇ। ਹੁਣ ਕੰਮ ਤੇ ਗਿਆ ਹੈ ਨਹੀਂ।
ਅੱਛਾ।
ਤੇ ਮੈਂ ਹੁਣ ਮੈਨੂੰ ਕਿਸੇ ਨੇ ਫੋਨ ਮੈਨੂੰ ਕਰਤਾ ਰਾਹ 'ਚ ਤੇ ਮੈਂ ਹੁਣ ਜਾਣਾ ਪੈਣਾ ਮੈਨੂੰ ਐਮਰਜੈਂਸੀ ਅੱਗੇ। ਤੇ ਬਾਬੇ, ਉਹ ਥੋੜ੍ਹੀ ਬਹੁਤ ਤੁਹਾਨੂੰ ਮੈਂ ਨਾ ਮਿਹਨਤ ਦੇ ਦੇਣਾ ਤਾਂ ਕਿ ਤੁਸੀਂ ਆਪਣਾ ਰੋਟੀ ਪਾਣੀ ਕਰਾ ਲਓ। ਅੱਜ ਤੁਹਾਡੀ ਛੁੱਟੀ ਹੋਈ ਹੈ ਨਾ, ਆ ਲਓ, ਦਿਹਾੜੀ ਪੈ ਗਈ ਆ, ਹੁਣ ਤੁਸੀਂ ਘਰ ਚੱਲ ਜਾਓ, ਠੀਕ ਹੈ ਪਿਆਰਿਓ? ਇਹ ਤੁਹਾਨੂੰ ਤੁਹਾਡੇ ਗੁਰੂ ਨੇ ਹੀ ਦਿੱਤਾ, ਅਸੀਂ ਤਾਂ ਬਸ ਇੱਕ ਜ਼ਰੀਆ ਬਣ ਗਏ ਬਾਬਾ ਜੀ। ਉਹ ਮੈਨੂੰ ਨਾ ਫੋਨ ਮੈਨੂੰ ਆ ਗਿਆ ਤੇ ਤਾਂ ਕਰਕੇ ਬਾਬਾ ਜੀ ਮੈਨੂੰ ਜਾਣਾ ਪੈ ਗਿਆ, ਠੀਕ ਆ? ਆਪਣਾ ਜਿਹੜਾ ਥੜਾ ਨਾ, ਉਹ ਫੇਰ ਕਿਸੇ ਦਿਨ ਜਦੋਂ ਮਿਲਾਂਗੇ ਆਪਾਂ, ਉਦੋਂ ਬਣਾ ਲਾਂਗੇ।
ਕਿੱਥੇ ਕਿ ਮੈਂ ਆਪ ਹੀ ਆ ਜਾਊਂਗਾ।
ਬਾਬਾ ਜੀ ਤੁਸੀਂ ਆ, ਉਹ ਥੜੇ ਦਾ ਤੁਹਾਨੂੰ ਸਹੀ ਗੱਲ ਦੱਸਣਾ, ਮੈਨੂੰ ਵੀ ਨਹੀਂ ਪਤਾ ਕਿੱਥੇ ਹੈਗਾ। ਇਹ ਥੜਾ ਗੁਰੂ ਰਾਮਦਾਸ ਪਾਤਸ਼ਾਹ ਦਾ।
ਮਹਾਰਾਜ ਆਪ ਹੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਥੜਾ, ਉਹ ਆਪੇ ਬਣਵਾਊਗਾ ਜਦੋਂ ਤੁਹਾਡੇ ਕੋਲ ਬਣਵਾਊਗਾ। ਚਲੋ ਠੀਕ ਹੈ ਪਿਆਰਿਓ, ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਪਿਆਰਿਓ, ਘਰ ਚੱਲ ਜਾਓ ਹੁਣ, ਠੀਕ ਹੈ ਜੀ।
ਬੇਅੰਤ ਦੇਣ ਵਾਲਾ।
ਬਹੁਤ ਬੇਅੰਤ ਹੈ ਜੀ ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।